ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਰਾਜ ਵਾਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ, ਨੇੜੇ ਗਿੱਦੜਬਾਹੇ ਦੇ ਰਹਿ ਜਾਂਦਾ ਤੇ ਇਹਦੇ ਨੇੜੇ ਮਲੋਟ ਵੀ ਹੈ। ਥਰਾਜ ਵਾਲਾ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਅੱਜ ਦੀ ਇਹ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਕੋਲ ਹਰ ਵਕਤ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ ਤੇ ਨਗ ਵੀ ਬਹੁਤ ਸਾਰੇ ਹੁੰਦੇ ਆ। ਤੁਸੀਂ ਇੱਕ ਸੈੱਟ ਇਸ ਸਾਈਡ ਤੇ ਬੱਧੀਆਂ ਗਾਵਾਂ ਦਾ ਦੇਖੋ ਜਿਹਦੇ ਚ 6 ਨਗ ਹੈ। ਇਹ ਤੋਂ ਇਲਾਵਾ ਇਸ ਸਾਈਡ ਦੇ ਉੱਤੇ ਵੀ ਤੁਸੀਂ ਨਿਗਾਹ ਮਾਰੋਗੇ, 4 ਗਾਵਾਂ ਜਿਹੜੀਆਂ ਉਹ ਬੱਧੀਆਂ ਹੋਈਆਂ ਤੁਹਾਨੂੰ ਦਿਸਣਗੀਆਂ। ਤੇ ਇੱਕ ਹੋਰ ਮੈਂ ਜੋ ਚੀਜ਼ ਦੇਖ ਰਿਹਾ, ਥੋੜ੍ਹੀਆਂ ਥੋੜ੍ਹੀਆਂ ਇਹ ਗਾਵਾਂ ਕੱਚੀਆਂ ਹੈ, ਮਤਲਬ 5-5 7-7 ਦਿਨ ਇਹ ਲੈਂਦੀਆਂ। ਫਾਇਦਾ ਇਹ ਹੋ ਜਾਣਾ ਵੀ ਉਦੋਂ ਨੂੰ ਪੂਰੀ ਠੰਡ ਹੋ ਜਾਣੀ ਜਦੋਂ ਨੂੰ ਇਹਨਾਂ ਨੇ ਸੂਣਾ। ਸੋ 4 ਗਾਵਾਂ ਇਸ ਸਾਈਡ ਤੇ, ਤੇ ਇਹਨਾਂ ਚਾਰਾਂ ਤੋਂ ਇਲਾਵਾ ਇਸ ਸਾਈਡ ਦੇ ਉੱਤੇ ਵੀ ਨਿਗਾਹ ਮਾਰੋਗੇ ਤਾਂ ਪਹਿਲੇ ਨੰਬਰ ਤੇ ਜਰਸੀ ਤੇ ਉਦੋਂ ਅੱਗੇ ਜਿਹੜੀਆਂ ਉਹ 5 ਗਾਵਾਂ ਹੋਰ HF ਨਸਲ ਚ ਪੈਂਦੀਆਂ ਵਿਕਰੀ ਵਾਲੀਆਂ ਮੌਜੂਦ ਹੈ। ਸੋ 15-16 ਨਗ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਆ, ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਜੀ ਹੋਰਾਂ ਦਾ ਚੱਲਦਾ ਰਹਿਣਾ। ਸ਼ੁਰੂਆਤ ਕਰਾਂਗੇ ਆਪਾਂ ਪਰਲੇ ਪਾਸੇ ਤੇ ਬੱਧੀਆਂ ਇਸ ਸਾਈਡ ਵਾਲੀਆਂ ਗਾਵਾਂ ਤੋਂ, ਉਦੋਂ ਬਾਅਦ ਚ ਦੂਜੀਆਂ ਗਾਵਾਂ ਤੁਹਾਨੂੰ ਮਤਲਬ ਅਲੱਗ-ਅਲੱਗ ਇੱਕ ਇੱਕ ਕਰਕੇ ਦਿਖਾਉਂਦੇ ਜਾਵਾਂਗੇ। ਸੋ ਆਓ ਬਾਈ ਨੂੰ ਮਿਲਦੇ ਹਾਂ ਦੋਸਤੋ। ਇਧਰਲੇ ਪਾਸਿਓਂ ਆਪਾਂ ਸ਼ੁਰੂ ਕਰਦੇ ਹਾਂ ਪਹਿਲੇ ਨੰਬਰ ਵਾਲੀ ਵੈੜ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਇੱਕ ਵਾਰ ਦੱਸ ਦਿਓ ਬਾਈ।
ਨਾਮ ਗੁਰਤੇਜ ਸਿੰਘ ਬਾਈ ਜੀ, ਪਿੰਡ ਥਰਾਜ ਵਾਲਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਗੁਰਤੇਜ ਬਾਈ, ਵੀਡੀਓ ਟਾਈਮ ਬਾਅਦ ਬਣਾਉਣੇ ਆ, ਅੱਜ 16 ਨਗ ਹੈ, 15-16 ਨਗ ਹੈਗੇ ਹਨ।
ਹਾਂਜੀ ਬਾਈ ਜੀ।
ਹਰ ਰੋਜ਼ ਗਾਵਾਂ ਤਾਂ ਇਸੇ ਤਰ੍ਹਾਂ ਹੁੰਦੇ?
ਹਾਂਜੀ ਬਾਈ ਜੀ, 15 ਨਗਾਂ ਦੇ ਲਗਭਗ ਹੁੰਦੀ ਹੈ, 15-16 ਨਗ ਹਰ ਵੇਲੇ।
ਠੀਕ ਹੈ, ਸ਼ੁਰੂਆਤ ਕਰਾਂਗੇ ਬਾਈ, ਪਹਿਲੇ ਨੰਬਰ ਤੇ ਗਾਂ ਬੱਧੀ ਹੈ ਬੈਕ ਸਾਈਡ ਦੇ ਉੱਤੇ।
ਹਾਂਜੀ ਬਾਈ ਜੀ।
ਕੀ ਡਿਟੇਲ ਹੈ ਇਹਦੀ? ਕਿੰਨੇ ਦਿਨ ਲੈਂਦੀ?
ਇਹ ਦੂਜਾ ਸੂਆ ਸੂਣੀ ਹੈ ਵੀਰੇ, ਹਜੇ ਇਹਦੇ 3 ਤਰੀਕ ਨੂੰ ਦਿਨ ਪੂਰੇ ਆ ਬੈਠ ਦੇ।
ਠੀਕ ਹੈ।
ਹਾਂਜੀ, ਪਹਿਲੇ ਨੇ ਵੀਰੇ 36-37 ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ।
ਹਾਂਜੀ। ਹਜੇ ਡਿਮਾਂਡ ਬਾਈ ਜੀ 1,85,000 ਦੀ ਬੈੜ ਦੇ ਦਿਆਂਗੇ।
ਡਿਮਾਂਡ ਇਹਦੀ ਕੀ ਰਹਿਣੀ ਗੁਰਤੇਜ ਬਾਈ?
ਫੁੱਲ ਵੱਡੀ ਹੈ ਵੀਰੇ, ਤਿਆਰੀ ਤਿਊਰੀ ਬੈੜ ਨੇ ਬਹੁਤ ਸੋਹਣੀ ਕਰਨੀ ਹੈ ਹਜੇ ਹਨਾ, ਕੱਚੀ ਜ਼ਰੂਰ ਹੈਗੀ ਆ, ਢਾਂਚਾ ਢੂੰਚਾ ਬੜਾ ਵਧੀਆ।
ਸਹੀ। ਤੋਰ ਗਏ ਬਾਈ। ਸੋ ਦੋਸਤੋ ਦੇਖਿਓ, ਵਜਨ ਫੁੱਲ ਆ ਗਾਂ ਦਾ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ, ਕੱਚੀ ਜ਼ਰੂਰ ਹੈ। 1,85,000 ਇਹਦਾ ਰੇਟ ਹੈ। ਜਿਹਨੇ ਚੰਗੀ ਗਾਂ ਦੁੱਧ ਤੇ ਪਾਉਣੀ ਹੈ ਤਾਂ ਜ਼ਰੂਰ ਆ ਕੇ ਦੇਖ ਕੇ ਜਾਇਓ, ਤੁਹਾਨੂੰ ਇਹਦਾ ਸਟਰਕਚਰ ਵੀ ਪਸੰਦ ਆਉਣਾ। ਚੌੜਾਈ ਚੰਗੀ ਹੈ, ਹਵਾਨਾ ਫਿਟਿੰਗ ਵਾਲਾ ਰੱਖੂਗੀ ਜਿੰਨਾ ਵੀ ਬਣਾਊਗੀ। ਸੋ ਵੱਡੇ ਢਾਂਚੇ ਦੀ ਹੈ। ਸੋ ਦੇਖੋ ਇਹਦਾ ਸਟਰਕਚਰ ਕਰਮਾਂ ਵਾਲੀ ਦਾ, ਚੰਗੀ ਨਸਲ ਦੀ। ਦੱਸੋ ਜੇ ਇਦਾਂ ਦੀ ਗਾਂ ਤੋਂ ਬੱਚਾ ਵੀ ਫੀਮੇਲ ਕਾਫ ਵੱਛੀ ਨੂੰ ਇਹ ਜਨਮ ਦੇ ਦੇ ਤੇ ਜਿਹਨੇ ਵੀ ਖਰੀਦੀ ਉਹਨੂੰ ਰੇਟ ਬੜਾ ਵੱਧ ਸਿਰ ਰਹਿ ਜਾਣਾ।
ਫੁੱਲ ਵੱਡੀ ਆ ਬਾਈ ਜੀ, ਇਹਦੀ ਤਿਆਰੀ ਤੁਰੀ ਬੈੜ ਨੇ ਬਹੁਤ ਸੋਹਣੀ ਕਰਨੀ ਹੈ ਹਜੇ, ਜਿਵੇਂ ਕੱਚੀ ਹੈ ਵੀਰੇ, ਹਜੇ 15 ਦਿਨ ਬੈੜ ਲੈ ਜੂਗੀ ਆਰਾਮ ਨਾਲ ਹੀ।
1,85,000 ਰੇਟ। ਠੀਕ ਹੈ।
ਹਾਂਜੀ,
ਸੋ ਸੋਹਣੀ ਵੈੜ। 2 ਨੰਬਰ ਤੇ ਜਿਹੜੀ ਬਈ ਵੈੜ,
ਇਹ ਦੂਜਾ ਸੂਆ ਵੀਰੇ, ਇਹ ਵੀ ਬੈੜ 12-13 ਦਿਨ ਲੈ ਜੂਗੀ ਹਜੇ।
ਠੀਕ ਹੈ।
ਪਹਿਲੇ ਨੇ ਬਾਈ ਜੀ 35-36 ਕਿਲੋ ਦੁੱਧ ਦਿੱਤਾ ਹੋਇਆ, ਨਾੜਾ ਨੂੜਾ ਦੇਖੋ ਕਿਹੋ ਜਿਹੀਆਂ ਬੈੜ ਨੂੰ ਹਨਾ।
ਇਹਦਾ ਰੇਟ ਬਾਈ?
ਇਹ ਵੀਰੇ 1.5 ਲੱਖ ਰੁਪਏ ਦੀ ਬੈੜ ਦੇਵਾਂਗੇ ਆਪਾਂ, ਮੁੱਲ ਜਿੰਨਾ ਮਰਜ਼ੀ ਕਰਾ ਲੇ ਕੋਈ।
ਠੀਕ ਹੈ, ਖੋਲ੍ਹੀਂ ਬਾਈ।
ਹਾਂਜੀ,
ਬਰੀਡ ਕੁਆਲਿਟੀ ਦੋਸਤੋ ਇਹਦੀ ਵੀ ਤੁਸੀਂ ਦੇਖਿਓ, ਤੁਹਾਨੂੰ ਪਸੰਦ ਆਊਗੀ। ਇਹ ਵੱਡੀਆਂ ਵਹਿੜਾਂ ਹੈ, ਇਹ ਗੱਲ ਜ਼ਰੂਰ ਧਿਆਨ 'ਚ ਰੱਖ ਕੇ ਤੁਸੀਂ ਇਹਨਾਂ ਦੇ ਰੇਟ ਨੂੰ ਸਮਝਿਓ, ਤੁਹਾਨੂੰ ਇਹ ਗਾਵਾਂ ਪਸੰਦ ਆਉਣਗੀਆਂ। ਹਵਾਨੇ ਦੀ ਤਿਆਰੀ ਇਹਦੀ ਵੀ ਸੋਹਣੀ ਬਣਦੀ ਆਉਂਦੀ ਹੈ, ਹਜੇ ਇਹ ਵੀ 10 ਤੋਂ 12 ਦਿਨ ਲੈਂਦੀ ਹੈ। ਘੁਮਾ ਲਓ ਵੀਰੇ ਵਾਪਸ।
ਫੁੱਲ ਤਿਆਰੀ ਕਰੂਗੀ ਵੀਰੇ, ਦੁੱਧ ਵੈੜ ਆਰਾਮ ਨਾਲ 40 ਕਿਲੋ ਨੂੰ ਟੱਚ ਕਰਨਾ ਵੀਰੇ, ਜਿਹੜੇ ਹਿਸਾਬ ਨਾਲ ਵੈੜ ਨੇ ਤਿਆਰੀ ਤੁਰੀ ਕਰਨੀ ਆ।
ਸਹੀ।
ਹਜੇ ਕੱਚੀ ਜ਼ਰੂਰ ਹੈਗੀ ਹੈ ਵੀਰੇ, ਬਰੀਡ ਬਰੂਡ ਬੜੀ ਵਧੀਆ, ਵੱਡੀ ਵੈੜ ਆ ਫੁੱਲ।
ਸੋ ਚੰਗੀਆਂ ਨਾੜਾਂ ਹਵਾਨੇ ਤੇ ਵੇਨਸ ਵਗੈਰਾ ਜਿਹੜੀਆਂ ਦਿਸਦੀਆਂ ਬਾਡੀ ਦੇ ਉੱਤੇ ਬਹੁਤ ਸੋਹਣੀਆਂ। ਸੋ ਚੰਗੇ ਢਾਂਚੇ ਦੀ ਇਹ ਵੀ 1.5 ਲੱਖ ਰੁਪਇਆ ਇਹਦੀ ਡਿਮਾਂਡ ਹੈ। ਇਹ ਤੋਂ ਬਾਅਦ 'ਚ ਫੇਰ ਇੱਕ ਇਹਨਾਂ ਦੇ ਹਾਣ ਦੀ ਇਸੇ ਤਰ੍ਹਾਂ ਚੌੜੀ ਵੱਡੀ ਵੈੜ ਤੁਹਾਨੂੰ ਦਿਖਾਉਣੇ ਆ। 3 ਨੰਬਰ ਵਾਲੀ ਬਾਈ।
ਇਹ ਵੀ ਬਾਈ ਦੂਜਾ ਸੂਆ ਵੈੜ ਆ, ਪਹਿਲਾਂ ਨੇ 34-35 ਕਿਲੋ ਦੁੱਧ ਦਿੱਤਾ ਹੋਇਆ ਇਹਨੇ।
ਠੀਕ ਹੈ।
ਹਾਂਜੀ ਬਾਈ, ਇਹ ਹਫ਼ਤਾ ਕੁ ਲੈ ਜੂਗੀ ਸੂਣ ਚ।
ਰੇਟ ਬਾਈ ਇਹਦਾ?
ਇਹ ਵੀਰੇ 1.5 ਲੱਖ ਰੁਪਏ ਦੀ ਵੈੜ ਇਹ ਦੇਵਾਂਗੇ ਆਪਾਂ।
ਠੀਕ ਹੈ।
ਹਾਂਜੀ।
ਖੋਲ੍ਹਣੀ ਬਾਈ।
ਦੁੱਧ 35 ਕਿਲੋ ਤੋਂ ਬਾਹਰ ਬਾਹਰ ਬਾਈ ਖਰਾ ਦੁੱਧ ਦੇਣਾ ਹੈ, ਇਹ ਨਹੀਂ ਗੱਲ ਵੀ ਆਪਾਂ ਕਿ 35 ਕਹਿੰਦਾ 30 32 ਚ ਰੁਕ ਜੂਗੀ, ਉਹ ਗੱਲ ਨਹੀਂ ਗੀ ਵੀਰ। ਦਿੱਤਾ ਹੋਇਆ ਦੁੱਧ ਹੈ 34-35 ਕਿਲੋ ਪਹਿਲਣ ਦਾ, ਫੁੱਲ ਵੱਡਾ ਢਾਂਚਾ।
ਸੋ ਇਹ ਵੀ 1.5 ਲੱਖ ਦੇ ਵਿੱਚ ਮਿਲੂ। ਇਹਦੀ ਤਿਆਰੀ ਜ਼ਿਆਦਾ ਕਿਉਂਕਿ ਇਹ ਨੇੜ ਹੈ, ਹਫਤਾ ਹਜੇ ਲੈਂਦੀ ਹੈ ਸੂਣ ਚ।
ਇਹ ਹਫਤਾ ਲੈ ਜੂ ਵੀਰੇ ਹਜੇ।
ਬਹੁਤ ਵੱਡਾ ਹਵਾਨਾ ਬਣਾਊ, ਰੱਖੂਗੀ ਖੁੱਚਾਂ ਤੋਂ ਉੱਤੇ ਹੀ ਹਵਾਨਾ, ਭਲੂਣ ਜ਼ਰੂਰ ਥੋੜੀ ਥੋੜੀ ਪਾਉਣੀ ਸ਼ੁਰੂ ਕਰਤੀ ਹੈ।
ਇਹ ਤਾਂ ਵੀਰੇ ਬਾਦੀ ਕਰਕੇ ਲੱਗਦੇ, ਫਿਟਿੰਗ ਵਾਲਾ ਅਡਰ ਪੂਰਾ ਰੱਖਣਾ ਇਹਨੇ, ਜਿਵੇਂ ਜਿਵੇਂ ਤਿਆਰ ਹੋਊਗੀ ਚੌੜਾ ਕਰਦਾ ਤੁਰੇ ਜਾਣਾ।
ਸੋ 1.5 ਲੱਖ ਰੁਪਇਆ ਇਹਦੀ ਡਿਮਾਂਡ ਹੈ। ਲਿਆ ਵੀਰੇ ਵਾਪਸ। ਵੱਡਾ ਫਾਇਦਾ ਇਹਨਾਂ ਦਾ ਇਹ ਹੋ ਜਾਣਾ ਦੱਸੋ ਵੀ ਜਿਹੜਾ ਗੱਡੀ ਤੇ ਪਸ਼ੂ ਚੜ੍ਹ ਕੇ ਜਾਂਦਾ, ਜਮਾਂ ਨੇੜ ਜਾ ਹੋਵੇ ਤਾਂ ਉਹਦੀ ਦਿੱਕਤ ਆਉਂਦੀ ਹੈ। ਇਹਨਾਂ ਨੇ ਜੀ ਲਾ ਜਾਣਾ, ਜਿਹੜਾ ਵੀਰ ਖਰੀਦੂਗਾ ਉਹਦੇ ਘਰੇ ਟਰਾਂਜੀਸ਼ਨ ਫੀਡ ਖਾਣਗੀਆਂ ਤੇ ਪੂਰਾ ਮਨ ਲਾ ਕੇ ਫੇਰ ਬੱਚੇ ਨੂੰ ਇਹਨਾਂ ਨੇ ਜਨਮ ਦੇਣਾ। 4 ਨੰਬਰ ਦੇ ਉੱਤੇ ਇੱਕ ਬਹੁਤ ਸੋਹਣੀ ਵਹਿੜ ਤੁਹਾਨੂੰ ਦਿਖਾਉਣਾ ਹੈ। ਗੁਰਤੇਜ ਬਾਈ, ਕੀ ਡਿਟੇਲ ਹੈ ਇਹਦੀ ਚੌਥੇ ਨੰਬਰ?
ਇਹ ਦੂਜਾ ਸੂਆ ਬਾਈ, ਹਜੇ ਇਹਦੇ 5 ਤਰੀਕ ਨੂੰ ਵੈੜ ਦੇ ਦਿਨ ਪੂਰੇ ਆ ਭਰਾ।
ਠੀਕ ਹੈ।
ਠੀਕ ਹੈ, ਪਹਿਲੇ ਨੇ 38 ਕਿਲੋ ਦੁੱਧ ਦਿੱਤਾ, ਬਹੁਤ ਵਧੀਆ ਫਾਰਮ ਚੋਂ ਲਈ ਆ ਵੈੜ ਬਾਈ।
ਠੀਕ ਹੈ।
ਪੂਰੀਆਂ ਬਰੀਡ ਦੀਆਂ, ਫੁੱਲ ਬਰੀਡ ਦੀਆਂ ਗਾਂਆਂ ਰਿਕਾਰਡ ਵਾਲੀਆਂ ਬੰਦਿਆਂ ਕੋਲ। ਹਾਂਜੀ ਵੀਰ, ਹਜੇ 5 ਤਰੀਕ ਨੂੰ ਦਿਨ ਪੂਰੇ, 40 ਤੋਂ ਬਾਰ ਬਾਰ ਦੁੱਧ ਦੇਣਾ ਬਾਈ ਇਹਨੇ।
ਠੀਕ ਹੈ, ਯਾਨੀ ਅਜੇ 20 ਦਿਨ ਮੰਨ ਕੇ ਚੱਲੀਏ ਲੈ ਜੂਗੇ।
ਹਾਂ, ਲੇਵੇ ਦੀ ਵੀ ਫਿਟਿੰਗ ਫੁਟਿੰਗ ਬਾਈ ਇਹਦੇ ਇੰਨੀ ਆ ਵੀ ਬਹੁਤ ਵਧੀਆ ਤਿਆਰੀ ਕਰੂਗੀ ਹਨਾ, ਵੀ ਕਿਹੋ ਜਿਹਾ ਢਾਂਚਾ ਢੁੰਚਾ ਸਰੀਰ ਦਾ, ਬਰੀਡ ਬਰੂਡ, ਮੂੰਹ ਮਾਂ ਦੀ ਬਾਈ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਗੁਰਤੇਜ ਬਾਈ?
ਇਹ ਵੀਰੇ 1,85,000 ਦੀ ਵੈੜ ਇਹ ਦੇਵਾਂਗੇ ਆਪਾਂ ਬਾਈ।
ਖੋਲੀ ਬਾਈ। ਦੋਸਤੋ ਵੈੜ ਦੇਖਣ ਵਾਲੀ ਹੈ, ਕੋਲ ਆ ਕੇ ਦੇਖਿਓ ਜ਼ਰੂਰ। ਵੱਡਾ ਸਟਰਕਚਰ, ਪੂਰਾ ਪੇਟ ਦਾ ਸਾਈਜ਼ ਤੁਸੀਂ ਦੇਖੋਗੇ, ਫਿਟਿੰਗ ਵਾਲਾ ਹਵਾਨਾ ਹੈ। 5 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਹਜੇ ਤੁਸੀਂ ਇਹ ਮੰਨ ਲਓ ਵੀ 16-17 ਦਿਨ ਤੇ ਇਹਦੇ ਵੈਸੇ ਹੀ ਬਾਕੀ ਹੈ। ਇਹ ਫਾਰਮ ਦੀਆਂ ਵਹਿੜਾਂ ਦੋਸਤੋ, ਜਦੋਂ ਧਲਿਆਰਾ ਪਾਉਣੇ ਆ, ਧਲਿਆਰੇ ਦੀ ਅਲਕਤ ਬਹੁਤੀ ਬਣਾਉਂਦੀਆਂ, ਪਟੇ ਨਾਲ ਫਿਰ ਇਹ ਤਾਕਤ 'ਚ ਹੁੰਦੀਆਂ, ਆਪਦੀ ਮਰਜ਼ੀ ਨਾਲ ਤੁਰਦੀਆਂ। ਕੁਛ ਦਿਨ ਪਸ਼ੂ ਲੈ ਜਾਂਦਾ ਇਸ ਤਰ੍ਹਾਂ। ਸੋ ਇਹ ਦੂਜਾ ਸੂਆ ਸੂੰਦੀ ਵਹਿੜ ਫੁੱਲ ਵੱਡੇ ਢਾਂਚੇ ਦੀ, 1,85,000 ਹੀ ਇਹਦਾ ਰੇਟ ਬਾਈ ਨੇ ਰੱਖਿਆ। ਹਵਾਨਾ ਇਹਦਾ ਫਿਟਿੰਗ ਵਾਲਾ, ਥਣ ਸੋਹਣੇ ਆ। ਇਹ ਤੋਂ ਅੱਗੇ ਹੋਰ ਤੁਹਾਨੂੰ ਵੈੜ ਦਿਖਾ ਦਿੰਦੇ ਆ ਬਾਈ, ਇਹਦੀ ਡਿਟੇਲ ਕੀ ਹੈ?
ਇਹ ਵੀ ਦੂਜਾ ਸੂਆ ਵੱਛੀ ਆ ਬਾਈ। ਹਾਂਜੀ, ਇਹਨੇ ਪਹਿਲਾਂ ਨੇ 30 ਕਿਲੋ ਦੁੱਧ ਦਿੱਤਾ ਹੋਇਆ ਬਾਈ, ਘਰੋਂ ਬੱਝੀ ਹੋਈ ਵੱਛੀ ਆਈ ਆ।
ਠੀਕ ਹੈ।
ਹਾਂ, ਢਾਂਚਾ ਢੁੰਚਾ ਲੇਵਾ ਲੂਵਾ ਵੀਰੇ ਬਾਹਲਾ ਚੰਗਾ ਦੇਖੋ ਹਨਾ, ਕਿਹੋ ਜਿਹੀਆਂ ਨਾੜਾਂ ਨੂੜਾਂ ਲੇਵੇ ਤੇ ਫਿਟਿੰਗ ਵਾਲਾ ਅਡਰ ਪੂਰਾ ਬਰੀਕ ਆ ਦੁੱਧ ਵਾਲੀ ਅਸਲ।
ਬਾਈ ਇਹਦਾ ਰੇਟ ਕੀ ਰਹਿਣਾ?
ਇਹ ਵੀਰੇ ਆਪਾਂ 1,55,000 ਦੀ ਵੱਛੀ ਦੇ ਦਿਆਂਗੇ।
ਤੋਰੀਂ ਬਾਈ 1.55 ਦੀ ਦੋਸਤੋ, ਦਿਨ ਹਜੇ ਲੈਂਦੀ ਹੈ ਸੂਣ ਚ। ਸੋ ਦੇਖੋ ਇਹਦਾ ਸਟਰਕਚਰ, ਹਜੇ ਦਿਨ ਇਹ ਲੈਂਦੀ ਹੈ। 1,55,000 ਇਹਦਾ ਰੇਟ ਬਾਈ ਨੇ ਰੱਖਿਆ। ਬਰੀਡ ਵਾਈਜ਼ ਬਹੁਤ ਚੰਗੀ ਹੈ ਦੋਸਤੋ, ਹਵਾਨੇ ਤੇ ਨਾੜਾਂ ਵੀ ਸੋਹਣੀਆਂ। ਬਾਕੀ ਸਟਰਕਚਰ ਹੁਣ ਤੁਸੀਂ ਇਹਦਾ ਦੇਖ ਲਓ।
ਲੇਵਾ ਤਾਂ ਵੀਰੇ ਇਹਨੇ ਬਹੁਤ ਸੋਹਣਾ ਤਿਆਰ ਕਰਨਾ, ਬੈੜ ਲੈ ਜੂਗੀ 5-7 ਦਿਨ ਸੂਣ ਚ ਜੇ। ਹਾਂਜੀ, 30 ਕਿਲੋ ਦੁੱਧ ਬੈੜ ਨੇ ਬੱਝੀ ਹੋਈ ਨੇ ਦਿੱਤਾ ਵੀਰੇ ਘਰੇ।
ਠੀਕ ਹੈ।
ਹਾਂਜੀ,
ਸੋ ਹਜੇ 5 ਤੋਂ 7 ਦਿਨ ਲੈਂਦੀ ਹੈ। ਸਟਰਕਚਰ ਇਹਦਾ ਹੁਣ ਤੁਸੀਂ ਦੇਖ ਲਓ। ਲਾਸਟ ਉੱਤੇ ਇਧਰਲੇ ਪਾਸੇ 6ਵੇਂ ਨੰਬਰ ਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਉਸ ਤੋਂ ਬਾਅਦ ਚ ਚਾਰ ਵੱਖਰੀਆਂ ਬੱਧੀਆਂ ਹੋਈਆਂ ਗਾਵਾਂ, ਇਸ ਤਰ੍ਹਾਂ ਤੁਹਾਨੂੰ ਗਰੁੱਪ ਵਾਈਜ਼ ਹੀ ਇਹ ਦਿਖਾਉਂਦੇ ਜਾਵਾਂਗੇ। ਆ ਬਾਈ ਇਦੋਂ ਅੱਗੇ ਜਿਹੜੀ ਹੁਣ 6ਵੇਂ ਨੰਬਰ ਤੇ ਬਾਈ ਖੋਲ ਰਿਹਾ।
ਇਹ ਬਾਈ ਤੀਜੇ ਸੂਏ ਸੂਗੀ ਵੀਰੇ ਜਗਜੀਤ, ਐ ਨਹੀਂ ਕੋਈ ਅਗਲਾ ਆਪਾਂ ਨੂੰ ਕਹਦੇ ਵੀ ਦੂਜਾ ਸੂਆ ਦੱਸ ਕੇ ਦੇਣ ਨੂੰ ਆਪਾਂ ਦੂਜਾ ਵੀ ਦੇ ਦਈਏ ਹਨਾ। ਮੂੰਹ ਮਾਂ ਦੇਖੋ ਬੈਠਦਾ ਕਿਹੋ ਜਿਹਾ ਸਹੀ, ਤੀਜਾ ਸੂਆ ਸੂਣੇ ਵੀਰੇ, 35-36 ਕਿਲੋ ਦੁੱਧ ਦੂਜੇ ਸੂਏ ਦਿੱਤਾ ਵੀਰੇ ਨੇ।
ਠੀਕ ਹੈ।
ਹਾਂਜੀ, ਇਹ 10 ਦਿਨ, ਹਫਤਾ 10 ਦਿਨ ਲੈ ਜੂ ਬਾਈ ਹਜੇ।
ਦਿਨ ਕਿੰਨੇ ਲੈ ਜੂਗੀ? ਠੀਕ ਹੈ।
ਹਾਂਜੀ, ਰੇਟ ਵੀਰੇ 1,35,000 ਦੀ ਬੈੜ ਦੇਵਾਂਗੇ ਆਪਾਂ।
ਕੀ ਰੇਟ ਇਹਦਾ ਰਹਿਣਾ ਕਿੱਥੇ ਬਾਈ? ਕਮਾਲ ਆ ਬਾਈ।
ਹਾਂਜੀ, ਤਿਆਰੀ ਵੀਰੇ ਬਹੁਤ ਹੀ ਜ਼ਿਆਦਾ ਕਰਨੀ ਹੈ, 35-36 ਕਿਲੋ ਦੁੱਧ ਦਿੱਤਾ ਹੋਇਆ ਵੀਰੇ ਬੈੜ ਨੇ ਘਰੇ ਬੱਝੀ ਹੋਈ ਨੇ।
ਠੀਕ ਹੈ।
ਹਾਂਜੀ,
ਸੋ ਹਜੇ ਤਿਆਰੀ ਇਹਨੇ ਫੜਨੀ।
ਮੂੰਹ ਜਮਾ ਬਾਈ ਐ ਪਹਿਲਣ ਵੱਛੀਆਂ ਵਾਲਾ ਹੀ ਆ, ਪਰ ਕਹਿਣ ਨੂੰ ਆਪਾਂ ਭਾਵੇਂ ਦੂਜਾ ਕਹਿ ਕੇ ਦੇ ਦਈਏ, ਪਰ ਨਹੀਂ ਵੀਰੇ ਤੀਜਾ ਸੂਆ ਸੂਣਾ ਤੀਜਾ ਹੀ ਕਹਾਂਗੇ ਆਪਾਂ।
ਠੀਕ ਹੈ।
ਹਾਂਜੀ,
ਸੋ ਇਹ ਦੋਸਤੋ 6 ਇਸ ਸਾਈਡ ਤੇ ਗੱਭਣ ਸੀਗੀਆਂ, 7ਵੇਂ ਨੰਬਰ ਤੇ ਵੀ ਗੱਭਣ ਗਾਂ ਦਿਖਾਉਣੇ ਤੁਹਾਨੂੰ।
ਇਹ ਵੀ ਵੀਰੇ ਤੀਜਾ ਸੂਆ ਬੈੜ ਸੂੰਦੀ ਆ ਹੁਣ। ਠੀਕ ਹੈ, ਇਹਦੇ 15 ਦਿਨ ਪਏ ਆ, ਫੁੱਲ ਵੱਡੀ ਆ ਵੀਰੇ। ਦੂਜੇ ਸੂਏ ਵੀਰੇ ਨੇ 40 ਕਿਲੋ ਦੁੱਧ ਦਿੱਤਾ ਹੋਇਆ ਜਿਹੜਾ।
ਠੀਕ ਹੈ।
ਹਾਂ, ਇਹ ਨਹੀਂ ਗੱਲ ਵੀਰੇ, ਆਪਾਂ ਬਹੁਤ ਸੋਹਣੀ ਤਿਆਰੀ ਕਰਦੇ ਬੰਦੇ ਨੇ, ਆਪਾਂ ਨੂੰ ਫੋਟੋਆਂ ਵੀ ਦਿਖਾਂਗਾ ਹੋਊਗਾ ਪਿਛਲੇ ਸੂਏ ਦੀਆਂ।
ਠੀਕ ਹੈ।
ਹਾਂਜੀ ਬਾਈ, ਇਹ ਵੀਰੇ 1.5 ਲੱਖ ਰੁਪਏ ਦੀ ਬੈੜ ਦੇਵਾਂਗੇ ਅੱਜ ਆਪਾਂ।
ਰੇਟ ਇਹਦਾ ਬਾਈ? ਖੋਲੀਂ ਬਾਈ।
ਹਾਂਜੀ, ਤਿਆਰੀ ਤੇ ਮੌਕੇ ਦਾ ਰੇਟ ਹੋਊਗਾ ਵੀਰੇ ਇਹਦਾ। ਫੁੱਲ ਵੱਡੀ ਬੈੜ ਆ ਬਾਈ, ਬਰੀਡ ਬਰੂਡ ਦੇਖੋ ਕਿ ਜੀ ਪਿੱਛੇ ਪਿੱਛੇ ਲੇਵਾ ਬਣਾਉਣਾ ਜਿੰਨਾ ਬਣਾਉਣਾ।
ਜਿਹਨੇ ਨਵਾਂ ਫਾਰਮ ਖੋਲ੍ਹਣਾ ਤੇ ਇੱਕ ਗੇੜਾ ਜ਼ਰੂਰ ਮਾਰਿਓ, ਇਹ ਗਾਵਾਂ ਦੇ ਢਾਂਚੇ ਤੁਹਾਡੇ ਕੰਮ ਦੇ ਹੈ। ਵੱਡੇ ਸਟਰਕਚਰ ਦੀਆਂ ਗਾਵਾਂ ਹੈ। ਇਹ ਵੀ ਗਾਂ ਤੁਸੀਂ ਦੇਖੋ, ਇਹਦੀ ਬਣਤਰ ਦੇਖ ਸਕਦੇ ਹੋ ਤੁਸੀਂ, ਦੁੱਧ ਸੋਹਣੇ ਵਾਲੀ ਹੈ ਗਾਂ। ਦਿਨ ਜ਼ਰੂਰ ਹਜੇ ਲੈਂਦੀ ਹੈ, ਹਜੇ ਕੱਚੀ ਹੈ, ਪਰ ਆ ਕੇ ਦੇਖ ਲਿਓ, ਇਹ ਪੂਰੀ ਰੁੱਤ 'ਚ ਸੂ ਪੈਣਾ ਇਹਨਾਂ ਗਾਵਾਂ ਨੇ, ਪੂਰੀ ਠੰਡ 'ਚ ਸੂਣਗੀਆਂ। 8 ਨੰਬਰ ਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਵੈਸੇ ਇਹਦਾ ਹਵਾਨਾ ਦੇਖੋ ਦੋਸਤੋ, ਫਿਟਿੰਗ ਵਾਲੇ ਹਵਾਨੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਸ਼ੁਰੂਆਤ ਉੱਥੋਂ ਦੇਖੋ।
ਬਹੁਤ ਸੋਹਣੀ ਬਾਈ ਤਿਆਰੀ ਕਰਨੀ ਹੈ ਬੈੜ ਨੇ, ਜਿੱਦਣ ਤਿਆਰ ਹੋਈ ਵੀਰੇ ਹੋਰ ਚੀਜ਼ ਲੱਗਦੀਆਂ ਹਨਾ, ਕੇਰਾਂ ਕੱਚੀਆਂ ਹੁੰਦੀਆਂ ਬੈੜਾਂ ਦੱਖ ਨਹੀਂ ਉਵੇਂ ਦਿੰਦੀਆਂ।
ਇਹਦੋਂ ਅੱਗੇ ਬਾਈ।
ਇਹ ਵੀ ਦੂਜਾ ਸੂਆ ਵੱਛੀ ਆ ਬਾਈ।
ਠੀਕ ਹੈ।
ਹਾਂਜੀ, ਇਹ ਬਾਈ ਜੀ ਲੈ ਜੂ 5-7 ਦਿਨ ਬੈੜ ਹਜੇ।
ਇਹ ਕਿੰਨੇ ਦਿਨ ਲਊਗੀ? ਠੀਕ ਹੈ।
ਹਾਂਜੀ, ਇਹਨੇ 27-28 ਲੀਟਰ ਦੁੱਧ ਦਿੱਤਾ ਪਹਿਲੇ ਨੇ ਦੱਸਿਆ ਆਪਾਂ ਨੂੰ ਮਾਲਕ ਨੇ।
ਠੀਕ ਹੈ।
ਹਾਂਜੀ ਬਾਈ, ਡਿਮਾਂਡ ਬਾਈ 1.20 ਦੀ ਦੇ ਦਿਆਂਗੇ ਬੈੜ ਇਹ।
ਕੀ ਡਿਮਾਂਡ ਰਹਿਣੀ ਬਾਈ? ਠੀਕ ਹੈ।
ਹਾਂਜੀ।
ਸੋ 1,20,000 ਦੀ ਦੱਸੋ ਇਹ।
ਹਾਂ, ਤਿਆਰੀ ਇਹ ਵੀ ਬਹੁਤ ਸੋਹਣੀ ਕਰੂਗੀ ਵੀਰੇ, ਲੈ ਜੂਗੀ ਹਫਤਾ ਇਹ ਸੂਣ 5-7 ਦਿਨ। ਹਾਂਜੀ।
ਸੋ 1,20,000 ਦੀ ਅਜੇ 5 ਤੋਂ 7 ਦਿਨ ਇਹ ਲੈਂਦੀ ਹੈ। ਲਿਆ ਬਾਈ ਵਾਪਸ।
ਵੈੜਾਂ ਵੀਰੇ ਸਾਰੀਆਂ ਬਰੀਡ ਕੁਆਲਿਟੀ ਵਾਲੀਆਂ ਨੇ, ਉਹ ਜੀ ਨਹੀਂ ਕੋਈ ਕ੍ਰਾਸ ਗਾਂ ਹੈ ਨਹੀਂ ਇਹਨਾਂ 'ਚ।
ਇਸ ਤੋਂ ਅੱਗੇ ਦੋ ਗਾਵਾਂ ਤੁਹਾਨੂੰ ਸੂਈਆਂ ਸਵਾਈਆਂ ਦਿਖਾ ਦਿੰਨੇ ਆ, ਫਿਰ ਆਪਾਂ ਗੱਭਣਾਂ ਹੋਰ ਦਿਖਾਵਾਂਗੇ। ਬਾਈ ਜਿਹੜੀ ਇਧਰੋਂ ਸੂਈ ਵੀ ਗਾਂ, ਇਹ 9ਵੇਂ ਨੰਬਰ ਦੇ ਉੱਤੇ ਬੱਧੀ ਵੀ।
ਹਾਂਜੀ ਬਾਈ ਜੀ, ਇਹ ਪਹਿਲਣ ਆ ਵੱਛੀ ਬਾਈ, ਦੋ ਦੰਦ ਪੂਰੇ ਕਰਕੇ ਚਾਰ ਦੇ ਚੱਕਦੀ ਆ। ਠੀਕ ਹੈ ਜੀ, ਇਹ ਪਰਸੋਂ ਸੂਈ ਆ, ਹੁਣੇ ਥੱਲੇ 16-17 ਕਿਲੋ ਬੋਲੀ ਹੋਊਗੀ ਬਾਈ, 15 ਕਿਲੋ ਤੋਂ ਬਾਹਰ ਬਾਹਰ ਆ ਇਸ ਟਾਈਮ।
ਠੀਕ ਹੈ, ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਜੀ 1,25,000 ਦੀ ਬੈਠ ਦੇ ਦਿਆਂਗੇ ਇਹ, ਮੁੱਲ ਜਿੰਨਾ ਮਰਜ਼ੀ ਕਰਾ ਲਓ ਭਰਾ।
ਠੀਕ ਹੈ। ਸੋ ਦੋਸਤੋ 1.25 ਲੱਖ ਦੀ ਇਹ ਪਹਿਲਣ ਦੋ ਦੰਦ ਵੈੜ, ਦੋ ਦੰਦ ਇਹਦੇ ਕੰਪਲੀਟ ਹੈ। ਸੋ ਬੱਚਾ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। 15 ਲੀਟਰ ਤੋਂ ਬਾਹਰ ਇਸ ਟਾਈਮ ਬੌਲੇ ਤੋਂ ਸ਼ੁਰੂਆਤ ਹੈ।
16-17 ਕਿਲੋ ਹੀ ਹੋਊਗਾ ਵੀਰੇ।
ਠੀਕ ਹੈ।
ਚਵਾਈ ਚੂਈ ਚ ਸੀਲ ਠੰਡੀ ਹੈ ਜਮਾ, ਚਵਾਈ ਚੂਈ ਬਹੁਤ ਸਾਫ਼ ਹੈ ਬੈਠ ਦੀ।
1.25 ਲੱਖ ਦੀ ਇਹ ਵੈੜ ਮਿਲੂਗੀ ਸੂਈ ਸਵਾਈ। ਸਟਰਕਚਰ ਉੱਤੋਂ ਬਹੁਤ ਚੰਗਾ, ਬਾਕੀ ਹਵਾਨੇ ਤੇ ਥੋੜੀ ਥੋੜੀ ਭਲੂਣ ਜ਼ਰੂਰ ਹੈਗੀ ਹੈ। ਹਜੇ ਦਿਨ ਲਊਗੀ ਭਲੂਣ ਲੈਂਦਿਆਂ ਕਰਦਿਆਂ, ਜਦੋਂ ਪੂਰੇ ਦੁੱਧ ਤੇ ਆ ਜਾਣੀ ਫਿਰ ਹਵਾਨੇ ਦੀ ਸ਼ੇਪ ਵੱਖਰੀ ਦਿਸਣ ਲੱਗ ਪੈਂਦੀ ਹੈ। ਸੋ ਪਹਿਲਣ ਤਾਜੀ ਸੂਈ ਵੀ ਵੈੜ ਤੁਹਾਨੂੰ ਦਿਖਾ ਰਹੇ ਹਾਂ। ਇੱਕ ਹੋਰ ਗਾਂ ਦਿਖਾਉਣੇ ਆ ਦੋਸਤੋ ਸੂਈ ਸਵਾਈ, ਬਹੁਤ ਸੋਹਣਾ ਥਣ ਤੇ ਹਵਾਨਾ, ਢਾਂਚਾ ਖੜੀ ਦਾ ਤੁਸੀਂ ਦੇਖ ਲਓ, ਹਵਾਨਾ ਤੁਹਾਨੂੰ ਪਸੰਦ ਆਊਗਾ ਇਹਦਾ। ਬਾਈ ਇਹਦੀ ਕੀ ਡਿਟੇਲ ਹੈ?
ਇਹ ਵੀਰੇ ਕੱਲ ਸੂਈ ਆ ਤੇ ਦੂਜਾ ਸੂਆ ਵੀਰੇ ਇਹ।
ਠੀਕ ਹੈ।
ਹਾਂਜੀ।
ਇਹਨੇ ਬੱਚਾ ਕੀ ਦਿੱਤਾ ਬਾਈ?
ਵੱਛਾ ਦਿੱਤਾ ਵੀਰੇ।
ਠੀਕ ਹੈ।
ਹਾਂਜੀ।
ਕੀ ਇਹਦਾ ਰੇਟ ਰਹਿਣਾ ਬਾਈ?
ਰੇਟ ਵੀਰੇ ਮੁੱਲ ਜਿੰਨਾ ਇਹਦਾ ਮਰਜ਼ੀ ਕਰਾ ਲਓ, 1,15,000 ਰੁਪਏ ਦੀ ਬੈਠ ਦੇਵਾਂਗੇ ਇਹ ਆਪਾਂ।
ਖੋਲੀ ਬਾਈ। ਦੋਸਤੋ ਕੱਲ ਦੀ ਸੂਈ, ਬਹੁਤ ਸੋਹਣੇ ਹਵਾਨੇ ਦੀ ਇਹ ਵੈੜ ਹੈ।
25-26 ਕਿਲੋ ਪਹਿਲੇ ਦਾ ਸੂਏ ਦਾ ਦੁੱਧ ਦੱਸਿਆ ਵੀਰੇ। ਠੀਕ ਹੈ, 28-30 ਲੀਟਰ ਦੁੱਧ ਦੇ ਦੂਗੀ ਬੈਠ ਸੇਵਾ ਨਾਲ ਵੀਰੇ ਬੰਦਾ ਕਰੂਗਾ। ਬਰੀਡ ਬਰੂਡ ਬਹੁਤ ਵਧੀਆ ਬੈਠ ਦੀ, ਬਰੀਕ ਫੁੱਲ ਆ ਜਮਾ। ਚਵਾਈ ਭਾਵੇਂ ਆਪਾਂ ਹੱਥੀਂ ਕਰ ਲਈ, ਬਹੁਤ ਸੋਹਣੀ ਚਵਾ ਚੂ ਲੱਗਿਆ। ਰਾਤ ਵੀ ਬੋਲਾ ਕੱਢਿਆ, ਸਵੇਰੇ ਵੀ ਕੱਢਿਆ ਵੀਰੇ।
ਠੀਕ ਹੈ।
ਕੱਲ ਦੀ ਸੂਈ ਹੋਈ ਹੈ ਇਹ।
ਠੀਕ ਹੈ। ਕੱਲ ਦੀ ਸੂਈ ਦੋਸਤੋ ਇਹ ਗਾਂ 1,15,000 ਚ ਮਿਲੂਗੀ ਤੁਹਾਨੂੰ। ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ। ਇਸ ਵਾਰ ਬੱਚਾ ਇਹਨੇ ਵੱਛਾ ਦਿੱਤਾ, ਪਰ ਜੇ ਕਰਮਾਂ ਵਾਲੀ ਇਹ ਵੱਛੀਆਂ ਦੇਵੇ ਇਦਾਂ ਦੀ ਗਾਂ ਤਾਂ ਫਾਰਮ ਬਣ ਜਾਣਾ ਕਿਸੇ ਵੀ ਭਰਾ ਕੋਲ।
ਬੱਚਾ ਵੀ ਬਲੈਕ ਬਾਈ ਜਰਸੀ ਜਿਹਾ ਦਿੱਤਾ ਹੋਇਆ, ਜਰਸੀ ਸੀਮਨ ਲੱਗਿਆ ਸੀ ਇਹਦੇ।
ਸਹੀ ਹੈ।
ਹਾਂਜੀ ਵੀਰੇ।
ਠੀਕ ਹੈ। ਸੋ ਇਹ ਦੋਸਤੋ 10 ਤੁਹਾਨੂੰ ਇਧਰੋਂ ਦਿਖਾਤੀਆਂ ਤੇ ਇਸ ਸਾਈਡ ਤੇ ਆਪਾਂ ਕੁਛ ਕੱਚੀਆਂ ਗਾਵਾਂ ਹੈ ਆਈ ਵੀਡੀਓ ਦੇ ਵਿੱਚ ਇਹ ਵੀ ਤੁਹਾਨੂੰ ਦਿਖਾ ਹੀ ਦਿੰਨੇ ਆ। ਬਾਈ ਜਰਸੀ ਕਿੰਨਵਾਂ ਸੂਆ?
ਜਰਸੀ ਬਾਈ ਦੂਜਾ ਸੂਆ ਸੂਗੀ ਇਹ। ਇਹਦੇ 10 ਦਿਨ ਰਹਿੰਦੇ ਆ ਬਾਈ ਜਗਜੀਤ।
ਠੀਕ ਹੈ।
ਹਾਂਜੀ ਵੀਰੇ।
ਅੱਜ ਦਾ ਰੇਟ ਇਹਦਾ?
ਇਹਦਾ ਅੱਜ ਦਾ ਰੇਟ ਵੀਰੇ 1,05,000 ਦੀ ਬੈਠ ਦੇ ਦਿਆਂਗੇ ਇਹ ਆਪਾਂ।
ਠੀਕ ਹੈ।
ਹਾਂਜੀ, 20-21 ਕਿਲੋ ਦੁੱਧ ਦਿੱਤਾ ਹੋਇਆ ਵੀਰੇ। ਹਾਂਜੀ।
ਉਹ ਨਹੀਂ ਗੱਲ ਬਾਈ, ਦੂਜੀ ਤੀਜੀ ਪੀੜ੍ਹੀ ਚੋਂ ਆ ਜਰਸੀ, ਉਹ ਨਹੀਂ ਗੱਲ ਬਾਈ ਵੀ ਜਿਵੇਂ ਕ੍ਰਾਸ ਜਿਹਨੂੰ ਆਪਾਂ ਕਹੀ ਜਾਈਏ ਹਨਾ।
ਸੋ ਅੱਜ ਦਾ ਰੇਟ 1,05,000।
ਹਾਂ, ਸਾਰਾ ਰਿਕਾਰਡ ਮਿਲ ਜੂਗਾ ਵੀਰੇ ਇਹਦਾ, ਆਪਦਾ ਵੀ ਸੀਮਨ ਦਾ ਇਹਦੇ ਲੱਗਿਆ ਜਿਹੜਾ ਉਹਦਾ ਵੀ।
ਠੀਕ ਹੈ।
ਹਾਂਜੀ।
ਸੋ ਜਰਸੀ 11ਵੇਂ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, 1,05,000 ਦੀ ਇਹ ਵੈੜ ਮਿਲ ਜੂਗੀ। ਹਜੇ ਕੱਚੀ ਆ, 10 ਦਿਨ ਲੈਂਦੀ ਹੈ। ਹਵਾਨਾ ਚੰਗਾ ਬਣਾਊਗੀ, ਸਾਫ ਸੁਥਰਾ ਪੱਧਰ ਹਵਾਨਾ।
20 ਕਿਲੋ ਦੁੱਧ ਦਿੱਤਾ ਹੋਇਆ ਵੀਰੇ, ਜੈਨੂਅਨ ਐ ਨਹੀਂਗਾ ਵੀ ਕੋਈ ਆਪਾਂ ਕਹਿਣ ਨੂੰ ਹੋਰ ਕੁਛ ਹੀ ਕਹੀ ਜਾਈਏ ਨਾ, 20 ਕਿਲੋ ਮਾਲਕ ਨੇ ਆਪਾਂ ਨੂੰ ਦੱਸਿਆ ਹੋਇਆ।
ਸਹੀ। ਬਾਈ, ਇਦੋਂ ਅੱਗੇ ਜਿਹੜੀ ਗਾਂ?
ਇਹ ਦੂਜਾ ਸੂਆ ਵੀਰੇ, ਇਹਦੇ ਵੈੜ ਦੇ ਪਏ ਆ 15-16 ਦਿਨ ਹਜੇ।
ਠੀਕ ਹੈ, ਅੱਜ ਦਾ ਰੇਟ ਇਹਦਾ?
ਇਹ ਵੀਰੇ 1,40,000 ਦੀ ਵੈੜ ਦੇ ਦਿਆਂਗੇ।
ਠੀਕ ਹੈ,
ਹਾਂਜੀ।
ਉਧਰ ਨੂੰ ਲੈ ਜਾਈਂ ਬਾਈ ਨਿੰਮਲ ਨੂੰ। ਸੋ 1,40,000 ਦੀ, 15 ਦਿਨਾਂ ਦੀ ਹਜੇ ਕੱਚੀ ਹੈ, ਸੂਆ ਦੂਜਾ ਹੈ, ਹਵਾਨਾ ਫਿਟਿੰਗ ਵਾਲਾ, ਮੁੱਢ ਚੋਂ ਚੰਗਾ ਜੁੜਿਆ ਹੋਇਆ ਹਵਾਨਾ। ਲਿਆਓ ਬਾਈ। 12 ਨੰਬਰ ਦੇ ਉੱਤੇ ਦੋਸਤੋ ਇਹ ਗਾਂ ਤੁਹਾਨੂੰ ਦਿਖਾ ਰਹੇ ਹਾਂ। 13 ਨੰਬਰ ਦੇ ਉੱਤੇ ਇੱਕ ਹੋਰ ਗਾਂ ਇਦੋਂ ਅੱਗੇ ਤੁਹਾਨੂੰ ਦਿਖਾਵਾਂਗੇ। ਬਾਕੀ ਜਿਹੜੀ ਵੀ ਗਾਂ ਬਾਰੇ ਹੋਰ ਗੱਲਬਾਤ ਕਰਨੀ ਹੋਵੇ ਤਾਂ ਭਾਵੇਂ ਸਕਰੀਨਸ਼ਾਟ ਵੀਰ ਹੋਰਾਂ ਨੂੰ ਭੇਜ ਕੇ ਉਹਦੇ ਬਾਰੇ ਜਾਣਕਾਰੀ ਹੋਰ ਵੀ ਲੈ ਸਕਦੇ ਹੋ। ਬਾਈ, ਡਿਟੇਲ ਇਹਦੀ ਕੀ ਹੈ?
ਇਹ ਦੂਜਾ ਸੂਆ ਬਾਈ, ਪਹਿਲੇ ਨੇ 24-25 ਕਿਲੋ ਦੁੱਧ ਦਿੱਤਾ ਹੋਇਆ, 27-28 ਕਿਲੋ ਦੁੱਧ ਦੇ ਦੂਗੀ ਬਾਈ ਇਸ ਵਾਰ ਵੈੜ, ਹਜੇ ਹਫਤਾ 10 ਦਿਨ ਲੈ ਜਾਣਾ ਸੂਣ ਚ ਨੇ।
ਦਿਨ ਠੀਕ ਹੈ, ਰੇਟ ਬਾਈ ਇਹਦਾ?
ਰੇਟ ਬਾਈ 1.10 ਦੀ ਦੇ ਦਿਆਂਗੇ ਇਹ।
ਲਿਆਓ ਬਾਈ ਵਾਪਸ। 1,10,000 ਦੀ ਦੱਸੋ ਇਹ ਤੁਹਾਨੂੰ ਮਿਲੂਗੀ ਹੁਣ।
ਲੇਵਾ ਲੂਵਾ ਵਧੀਆ ਬਣਾ ਜਾਣਾ ਵੀਰੇ, ਹਫਤਾ ਲੈ ਜੂਗੇ ਇਹ ਸੂਣ ਚ ਇਹ।
ਇਹ ਤੋਂ ਅੱਗੇ ਬਾਈ?
ਇਹ ਵੀ ਦੂਜਾ ਸੂਆ ਬਾਈ। ਹਾਂਜੀ, 22-23 ਕਿਲੋ ਦੁੱਧ ਪਹਿਲੇ ਸੂਏ ਦਾ ਬਾਈ ਇਹਦਾ ਹੈਗਾ, 25 ਕਿਲੋ ਦੁੱਧ ਲਗਭਗ ਦੀ ਜਾਊਗੀ ਆਰਾਮ ਨਾਲ ਇਹ।
ਠੀਕ ਹੈ, ਡਿਮਾਂਡ ਇਹਦੀ?
ਹਾਂ, ਡਿਮਾਂਡ ਬਾਈ ਜੀ ਇਹਦਾ 95,000 ਰੁਪਇਆ।
ਦਿਨ ਇਹ ਕਿੰਨੇ ਲੈ ਸਕਦੀ ਹੈ?
ਦਿਨ ਬਾਈ 5-7 ਲੈ ਜੂਗੀ ਹਜੇ ਇਹ।
ਠੀਕ ਹੈ, ਸੋ 5-7 ਦਿਨ ਲੈ ਸਕਦੀ ਹੈ, 95,000 ਰੇਟ ਹੈ।
ਹਾਂਜੀ ਬਾਈ।
ਘੁਮਾ ਲਿਓ ਬਾਈ ਵਾਪਸ। ਸੋ ਹਜੇ ਥੋੜੇ ਦਿਨ ਲੈਂਦੀ ਹੈ ਸੂਣ ਚ, 95,000 ਦੀ ਇਹ ਗਾਂ ਤੁਹਾਨੂੰ ਮਿਲ ਜਾਣੀ ਹੈ। ਇੱਕ ਹੋਰ ਗਾਂ ਇਹ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ ਬਾਈ, ਜਿਹੜੀ ਇਹ ਤੋਂ ਅੱਗੇ ਗਾਂ ਖੜੀ ਹੈ।
ਇਹ ਵੀ ਬਾਈ ਦੂਜਾ ਸੂਆ। ਹਾਂ, ਇਹਦੇ 8-9 ਦਿਨ ਪਏ ਆ ਬਾਈ ਹਜੇ।
ਠੀਕ ਹੈ,
ਹਾਂਜੀ, 22-23 ਕਿਲੋ ਦੁੱਧ ਦਿੱਤਾ ਹੋਇਆ ਨੇ ਪਹਿਲੇ ਸੂਏ ਵੀਰੇ।
ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਜੀ ਇਹ 90,000 ਦੀ ਬੈਠ ਦੇ ਦਿਆਂਗੇ।
ਠੀਕ ਹੈ, 90,000 ਦੀ ਦੋਸਤੋ ਇਹ ਗਾਂ।
ਹਾਂਜੀ। ਉਹ ਸੀਲ ਠੰਡੀ ਹੈ ਵੀਰੇ, ਚਵਾਈ ਚੁਈ ਜਿਵੇਂ ਮਰਜ਼ੀ ਬੰਦਾ ਕੋਈ ਚੋਈ ਜਾਵੇ, ਹੱਥ ਦੀ ਚਵਾਈ ਤੇ ਜਾ।
ਠੀਕ ਹੈ, ਘੁਮਾ ਲਈ ਬਾਈ, ਹਜੇ ਦਿਨ ਇਹ ਵੀ ਲੈਂਦੀ ਹੈ। ਸੈਕਿੰਡ ਲਾਸਟ ਤੁਹਾਨੂੰ ਇਹ ਦਿਖਾ ਰਹੇ ਸੀ, 90,000 ਦਾ ਭਾਅ। ਇਸ ਤੋਂ ਬਾਅਦ ਚ ਇੱਕ ਲਾਸਟ ਉੱਤੇ ਹੋਰ ਗਾਂ ਤੁਹਾਨੂੰ ਦਿਖਾ ਦਿੰਦੇ।
ਇਹ ਬਾਈ ਹਜੇ 20-22 ਦਿਨ ਕੱਚੀ ਹੈ ਬੈੜ, ਦੂਜਾ ਸੂਆ।
ਠੀਕ ਹੈ,
ਹਾਂਜੀ ਵੀਰੇ, ਵੱਡੀ ਵੱਡੀ ਬਥੇਰੀ ਆ ਬਾਈ ਉਹ।
ਉਹ ਵੱਡੇ ਕੱਦ ਕਾਠ ਦੀ ਹੈ ਵੈਸੇ।
ਹਾਂਜੀ।
ਉਹ ਦੇਖੋ ਇਹਦਾ ਥਣ ਤੇ ਹਵਾਨਾ। ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਬਾਈ ਜੀ ਅੱਜ ਇਹ 1,30,000 ਦੀ ਕੱਚੀ ਦੇ ਦਿਆਂਗੇ ਵੀਰੇ ਵੈੜ।
ਠੀਕ ਹੈ।
ਹਾਂਜੀ, ਤਿਆਰ ਹੋਈ ਦਾ ਮੌਕੇ ਦਾ ਰੇਟ ਆ ਵੀਰੇ ਹਨਾ।
ਸਹੀ ਹੈ। ਸੋ ਅੱਜ ਦਾ ਰੇਟ 1,30,000, ਹਜੇ 20 ਦਿਨਾਂ ਦੀ ਕੱਚੀ ਹੈ। ਬਣੂਗੀ ਚੰਗੀ, ਇਹਦਾ ਵੀ ਹਵਾਨਾ ਚੰਗਾ ਹੈ, ਪਰ ਦਿਨ ਹਜੇ ਲੈਂਦੀ ਹੈ ਸੂਣ ਚ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਇਹ 16 ਗਾਵਾਂ ਤੁਹਾਨੂੰ ਦਿਖਾਈਆਂ। ਬਹੁਤ ਸਾਰੇ ਪਸ਼ੂ ਇੱਥੇ ਵਿਕਰੀ ਵਾਲੇ ਹੁੰਦੇ ਆ। ਕਈ ਵਾਰ ਇਦਾਂ ਦਾ ਸਬੱਬ ਬਣਿਆ ਵੀ ਵੀਡੀਓ ਵਾਸਤੇ ਬਾਈ ਹੋਰਾਂ ਦਾ ਫੋਨ ਆਇਆ ਹੋਇਆ ਹੁੰਦਾ, ਇੱਕ ਅੱਧਾ ਦਿਨ ਆਪਦੇ ਕੋਲ ਟਾਈਮ ਨਹੀਂ ਹੁੰਦਾ ਤੇ ਉਦੋਂ ਨੂੰ ਇਹਨਾਂ ਕੋਲ ਗਾਹਕ ਆ ਜਾਂਦਾ ਕੋਈ ਤੇ ਪਸ਼ੂ ਵਿਕ ਜਾਂਦੇ ਆ। ਸੋ ਰੂਟੀਨ 'ਚ ਗਾਵਾਂ ਹੁੰਦੀਆਂ, ਤੁਸੀਂ ਗੇੜਾ ਮਾਰ ਸਕਦੇ ਹੋ। ਥਰਾਜ ਵਾਲਾ ਪਿੰਡ ਹੈ, ਗਿੱਦੜਬਾਹੇ ਦੇ ਬਿਲਕੁਲ ਨੇੜ ਹੈ, ਇਹਦੇ ਨੇੜ ਮਲੋਟ ਵੀ ਰਹਿ ਜਾਂਦਾ ਤੇ ਰੂਟੀਨ 'ਚ ਹੀ ਇੱਥੇ ਗਾਵਾਂ ਤੁਹਾਨੂੰ ਵਿਕਰੀ ਵਾਲੀਆਂ ਜਿਹੜੀਆਂ ਉਹ ਮਿਲਣਗੀਆਂ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।